ਇਹ ਬਾਸੂ ਪੱਟੀਆਂ ਆ ਰਹੇ ਸੀ ਸਾਢੇ 5 ਵਜੇ ਦਾ ਟਾਈਮ ਸਾਢੇ 5 ਵਜੇ ਦਾ ਇਧਰੋਂ ਟਰੱਕ ਜਾ ਰਿਹਾ ਕਰਨ ਕਰਨ ਸਾਈਡ ਤੋਂ ਅੰਮੋ ਸਾਹਮਣੇ ਬੱਸ ਵੱਜੀ ਜੀ ਤੇ ਜਾਣੇ ਨਾ ਪਾਣੀ ਨਹੀਂ ਨਹੀਂ ਬਚਾ ਆ ਗਿਆ ਬੰਦਿਆ ਦਾ ਜੀ ਮਾੜੀਆਂ ਮੋਟੇ ਖੱਟ ਲਗੀਆਂ ਤੇ ਜਿਹੜੇ ਡਰਾਈਵਰ ਡਰਾਈਵਰ ਦਾ ਮੁੱਢਾ ਮਟਾ ਥੋੜਾ ਜਿਹਾ ਹੰ ਲਿਆ ਸਿਵਲ ਹਸਤਾ ਸਰਕਾਰੀ ਦਾਸ ਲੈ ਜੀ ਹਾਂ ਗਲਤੀ ਨਹੀਂ ਕੀਤੀ ਵੇਖਿਆ ਨਹੀਂ ਰੋਖ ਡਿੱਗਾ ਹਨੇਰੀ ਆਹੀ ਰਾਤੀ ਤੇ ਹੋਰ ਰੋਖ ਜਾਂ ਡਿੱਗਾ ਤੇ ਪਤਾ ਨਹੀਂ ਲੱਗਾ ਨਾ ਹਮ ਸਾਹਮਣੇ ਆ ਗਈ। ਇਹ ਚੀ ਨਾ ਭਾਈ। ਮੇਰਾ ਨਾਮ ਰੰਤਿਰ ਹੈ। ਕੀ ਗੱਲ ਬੋਲਦੇ ਹੋ? ਕਾਰੇ ਟ੍ਰੈਲਰ ਗੱਡੀ ਕਿੱ데 ਬੋਲਦੇ। ਮੈਂ ਬਸ ਦਾ ਡਰਾਈਵਰ। ਕਿਸ ਤਰ੍ਹਾਂ ਮੈਂ ਟਕਰਾਈ। ਗੱਡੀ ਜਿਹ ਮੈਂ ਰੁਕ ਟੱਗਾ ਹੀ ਜਾਂ ਛੜਕ ਦੇ ਵਿੱਚ। ਕਿ ਠੁੱਕਣੀਆਂ ਪੈਂਦੀਆਂ ਐ। ਤੇ ਗੱਡ ਪਰਾਰੇ ਜੋ ਗੱਡੀ ਦੀ ਬ੍ਰੇਕ ਮਾਰੀ ਬ੍ਰੇਕ ਲੱਗੇ ਨਹੀਂ ਗੱਡੇ ਕੋਲ। ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ ਆ। ਪਰ ਉਹ ਗੱਡੀ ਜਾ ਕੇ ਟਕ ਲੱਗ ਗਈ। ਕੱਗ ਜੇ ਟਕਰਾਈ ਕੋਲ। ਤੇ ਕ੍ਰੈਸ਼ਰ ਵਾਲਾ ਟਰੱਕ ਆਉਣ ਡਿਆ। ਤੇ ਫੌਰੀਆਂ ਨਾਲ ਕੋਈ ਜਾਨ ਮੇਂ ਜਾਣੀ ਨੁਕਸਾਨ ਕੋਈ ਮਹਾਰਾਜ ਕੋਈ ਬਚਾਉ। ਅਲਕਿੰਦਰ ਸੇ ਤੇ ਤੁਹਾਡੇ ਕੋਲ ਲੱਗਦਾ ਜਿਹੜੇ ਆਪਾਂ ਪਾਸ ਕਰਾਂਗੇ। ਸਾਡਾ ਇਹ ਐਕਸੀਡੈਂਟ ਹੋ ਗਿਆ। ਬਾਸਕਟ ਦਾ ਇਤਦਾਨ ਤੇ ਡੋਰੇ ਭਾਈ ਤੇ ਗਏ ਨੇ। ਉਸ ਕੋਲ ਨਾ ਕਿਤੇ ਕੋਈ ਬੋਲ। ਪਾਰਟਿਸਪੇਟ ਸੈਕਟ ਬੋਲੇ ਪਾੜ ਗਿਆ ਹੈ ਤੇ ਦੰਦ ਵਿੱਚ ਦੰਦ ਵੀ ਟੁੱਟ ਗਿਆ। ਇਹ ਤੇ ਮੈਨੂੰ ਦੱਸਾਨੀ ਕਰ ਚਾਹਤੇ ਨਾ ਜਾਂਦੇ ਰਾਤੀ ਨੇਰੀ ਆਈ ਇਹ ਬਗੜ ਕੇ ਦਰਸੂ ਜੋਤ ਦਿੱਕੇ ਤੇ ਤਾਕਤ ਕੇ ਐਕਸਿਟ ਆਬਤੀ ਨਾ ਹੋਵੇ ਕਿ ਜੇਕਰ ਐਕਸੀਡੈਂਟ ਹੋਇਆ ਕਿੱਥੋਂ ਆਬਤੀ ਨਾ ਆਪਣੇ ਜਗ ਬੋਲਣ ਕਰ ਮੈਂ ਤਾਂ ਮਿਲ ਕੋ ਪਹਿਲਾ ਮੇਰੇ ਨਾਲ ਕੋਈ ਨਾ ਕੋਈ ਦਿੱਖਾ ਲੈ ਜਾ ਕਰ